ਤੁਹਾਡਾ ਸਾਰਿਆਂ ਦਾ ਮੇਰੇ YouTube channel P U P Study Hub ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਸਟੂਡੈਂਟ ਵਧੀਆ ਹੋਵੋਗੇ ਤੇ ਸਾਰਿਆਂ ਦੀ ਤਿਆਰੀ ਵੀ ਵਧੀਆ ਚੱਲ ਰਹੀ ਹੋਵੇਗੀ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ B A sem fifth Punjabi ਲਾਜ਼ਮੀ ਦੀ ਵਿਆਕਰਨ ਵਾਲਾ ਪੋਰਸ਼ਨ ਸ਼ੁਰੂ ਕੀਤਾ ਹੈਗਾ। ਅੱਜ ਦਾ ਟੌਪਿਕ ਰਹਿਣ ਵਾਲਾ ਹੈਗਾ ਕਿਰਿਆ ਵਾਕੰਸ਼ ਅਤੇ ਕਿਸਮਾਂ। ਤਾਂ ਵਿਆਕਰਨ ਦੇ ਦੋ ਟੌਪਿਕ ਇਸ ਚੈਨਲ ਦੇ ਉੱਤੇ ਕਰਵਾ ਦਿੱਤੇ ਆ। ਬਹੁਤ ਈਜ਼ੀ ਵੇ ਨਾਲ ਹੈਂਡ ਰਿਟਨ ਨੋਟਸ ਹਨ ਕਰਵਾਏ ਗਏ ਹਨ। ਇਸ ਚੈਨਲ ਤੇ ਤੁਹਾਨੂੰ ਹਿਸਟਰੀ, ਪੋਲੀਟੀਕਲ, ਕੰਪਿਊਟਰ ਤੇ ਹੋਰ ਵੀ ਕਈ ਸਬਜੈਕਟਾਂ ਦੇ ਨੋਟਸ ਮਿਲ ਜਾਣਗੇ। ਇਹਨਾਂ ਦੀਆਂ ਪਲੇਲਿਸਟਾਂ ਬਣੀਆਂ ਹੋਈਆਂ ਹਨ, ਜਿਨ੍ਹਾਂ ਨੇ ਵੀਡੀਓਆਂ ਨਹੀਂ ਦੇਖੀਆਂ ਜਾ ਕੇ ਚੈੱਕ ਆਊਟ ਕਰ ਲਿਓ। ਸ਼ੁਰੂ ਕਰਦੇ ਹਾਂ ਅੱਜ ਦਾ ਟੌਪਿਕ ਕਿਰਿਆ ਵਾਕੰਸ਼। ਠੀਕ ਆ, ਪਹਿਲਾਂ ਦੇਖਦੇ ਹਾਂ ਕਿਹੜੇ ਕਿਹੜੇ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਬਣ ਸਕਦੇ ਹੈਗੇ। ਤਾਂ ਪਹਿਲਾ ਕੁਐਸਚਨ ਹੈਗਾ, ਕਿਰਿਆ ਵਾਕੰਸ਼ ਕੀ ਹੁੰਦਾ ਹੈ, ਇਸ ਦੀ ਪਰਿਭਾਸ਼ਾ ਲਿਖੋ ਤੇ ਇਸ ਦੀ ਬਣਤਰ ਤੇ ਕਿਸਮਾਂ ਪ੍ਰਕਾਰ ਬਾਰੇ ਦੱਸੋ। ਤਾਂ ਕਿਰਿਆ ਵਾਕੰਸ਼ ਦੀ ਆਪਾਂ ਨੂੰ ਪਰਿਭਾਸ਼ਾ ਪੁੱਛ ਸਕਦੇ ਆ, ਸ਼ਾਰਟ ਵਿੱਚ ਵੀ ਆ ਸਕਦਾ ਹੈਗਾ, ਇਹਦੀ ਬਣਤਰ ਆ ਸਕਦੀ ਹੈ ਜਾਂ ਕਿਸਮ ਆ ਸਕਦੀ ਹੈ। ਮੋਸਟ ਇੰਪੋਰਟੈਂਟ ਕੁਐਸਚਨ ਹੈਗਾ, ਵਾਰੀ-ਵਾਰੀ ਪੇਪਰ ਦੇ ਵਿੱਚ ਰਿਪੀਟ ਹੁੰਦਾ ਹੈਗਾ। ਕਿਰਿਆ ਵਾਕੰਸ਼ ਦੀ ਪਰਿਭਾਸ਼ਾ ਲਿਖੋ ਤੇ ਦੱਸੋ ਕਿਰਿਆ ਵਾਕੰਸ਼ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਜਾ ਸਕਦਾ ਹੈ। ਠੀਕ ਹੈ, ਤਾਂ ਜਾਂ ਕੁਐਸਚਨ ਬਣ ਸਕਦਾ ਹੈਗਾ ਕਿ ਕਿਰਿਆ ਵਾਕੰਸ਼ ਕੀ ਹੁੰਦਾ ਹੈ ਤੇ ਇਹਦੇ ਕਿੰਨੇ ਵਰਗ ਹੁੰਦੇ ਹਨ, ਇਹਨਾਂ ਨੂੰ ਕਿਸ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਤੇ ਦੋ ਕੁਐਸਚਨ ਤੁਹਾਨੂੰ ਪੇਪਰ ਦੇ ਵਿੱਚ ਬਣ ਸਕਦੇ ਆ ਕਿਰਿਆ ਵਾਕੰਸ਼ ਨਾਲ। ਠੀਕ ਆ, ਇਹਨਾਂ ਵਿੱਚੋਂ ਹੀ ਜੇਕਰ ਇਸ ਟੌਪਿਕ ਵਿੱਚੋਂ ਕੁਐਸਚਨ ਆਉਂਦਾ ਹੈਗਾ ਤੇ ਇਹ ਦੋ ਕੁਐਸਚਨਾਂ ਵਿੱਚੋਂ ਕੋਈ ਇੱਕ ਕੁਐਸਚਨ ਪੇਪਰ ਵਿੱਚ ਆ ਜਾਵੇਗਾ। ਇਹਨਾਂ ਦੋਨਾਂ ਦਾ ਸੇਮ ਹੀ ਆਨਸਰ ਰਹਿਣ ਵਾਲਾ ਹੈਗਾ। ਤਾਂ ਜਿਵੇਂ ਜਿਵੇਂ ਇਸ ਨੋਟਸਾਂ ਦੇ ਵਿੱਚ ਲਿਖਿਆ ਹੈਗਾ ਉਸੇ ਤਰ੍ਹਾਂ ਤੁਸੀਂ ਪੇਪਰ ਦੇ ਵਿੱਚ ਲਿਖ ਦਿਓ। ਇਸੇ ਤਰ੍ਹਾਂ ਤੁਸੀਂ ਪੁਆਇੰਟ ਬਣਾ ਕੇ, ਠੀਕ ਆ, ਆਪਦੇ ਚੰਗੀ ਤਰ੍ਹਾਂ ਪੁਆਇੰਟ ਨੂੰ ਐਕਸਪਲੇਨ ਕਰਨਾ ਹੈਗਾ, ਐਗਜ਼ਾਮਪਲਾਂ ਦੇਣੀਆਂ ਹੈਗੀਆਂ। ਠੀਕ ਆ, ਤੇ ਜਿਹੜੀਆਂ ਜਿਹੜੀਆਂ ਲਾਈਨਾਂ ਇੰਪੋਰਟੈਂਟ ਹੁੰਦੇ ਹਨ, ਜਿਹੜੇ ਜਿਹੜੇ ਸ਼ਬਦ ਇੰਪੋਰਟੈਂਟ ਹੁੰਦੇ ਹਨ, ਉਹਨਾਂ ਨੂੰ ਤੁਸੀਂ ਪੇਪਰ ਦੇ ਵਿੱਚ ਜੇਕਰ ਅੰਡਰਲਾਈਨ ਕਰਦੇ ਹੋ ਤਾਂ ਇਹਦੇ ਨਾਲ ਤੁਸੀਂ ਪੇਪਰ ਦੇ ਵਿੱਚ ਵਧੀਆ ਸਕੋਰ ਕਰ ਸਕਦੇ ਹੋ। ਠੀਕ ਆ, ਹੁਣ ਪੜ੍ਹਦੇ ਹਾਂ ਕਿਰਿਆ ਵਾਕੰਸ਼ ਕੀ ਹੈ, ਇਹਦੀ ਪਰਿਭਾਸ਼ਾ ਦੇਖਦੇ ਹਾਂ। ਸਭ ਤੋਂ ਪਹਿਲਾਂ ਕਿਰਿਆ ਵਾਕੰਸ਼ ਇੱਕ ਅਜਿਹੀ ਵਿਆਕਰਨਿਕ ਇਕਾਈ ਹੈ ਜੋ ਵਾਕ ਵਿੱਚ ਕਿਰਿਆ ਰੂਪ ਨੂੰ ਪ੍ਰਗਟ ਕਰਨ ਵਾਲਾ ਸ਼ਬਦ ਜਾਂ ਸ਼ਬਦਾਂ ਦਾ ਸਮੂਹ ਨੂੰ ਪੇਸ਼ ਕਰਦਾ ਹੈ। ਤਾਂ ਕਿਰਿਆ ਵਾਕੰਸ਼ ਕੀ ਹੁੰਦੇ ਹਨ? ਇਹ ਇੱਕ ਵਿਆਕਰਨਿਕ ਇਕਾਈ ਹੁੰਦੀ ਹੈ ਜਿਹੜੀ ਕਿਰਿਆ ਦੇ ਨਾਲ ਜੋ ਵੀ ਸ਼ਬਦ ਲੱਗੇ ਹੁੰਦੇ ਹਨ ਜਾਂ ਸ਼ਬਦਾਂ ਦਾ ਸਮੂਹ ਲੱਗਿਆ ਹੁੰਦਾ ਉਹਨੂੰ ਪ੍ਰਗਟ ਕਰਦਾ। ਠੀਕ ਆ, ਤਾਂ ਉਹ ਸਾਰੇ ਨੂੰ ਕੀ ਕਹਿੰਦੇ ਆ? ਕਿਰਿਆ ਵਾਕੰਸ਼। ਠੀਕ ਆ, ਇਸੇ ਤਰ੍ਹਾਂ ਨਾਮ ਵਾਕੰਸ਼ ਸੀ, ਠੀਕ ਆ। ਤਾਂ ਵਾਕੰਸ਼ ਦੀਆਂ ਮੇਨਲੀ ਦੋ ਕਿਸਮਾਂ ਹਨ, ਨਾਮ ਵਾਕੰਸ਼ ਤੇ ਕਿਰਿਆ ਵਾਕੰਸ਼, ਠੀਕ ਆ। ਜੇਕਰ ਇਹਨਾਂ ਦੋਨਾਂ ਤੇ ਕੁਐਸਚਨ ਆ ਜਾਂਦਾ ਕਿ ਵਾਕੰਸ਼ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਇਹਨਾਂ ਨੂੰ ਐਕਸਪਲੇਨ ਕਰੋ, ਠੀਕ ਆ, ਤਾਂ ਇਹਨਾਂ ਦੋਨਾਂ ਨੂੰ ਮਿਲਾ ਕੇ ਤੁਸੀਂ ਲਿਖ ਸਕਦੇ ਹੋ। ਥੋੜਾ ਥੋੜਾ ਤੁਸੀਂ ਨਾਮ ਵਾਕੰਸ਼ ਬਾਰੇ ਤੇ ਕਿਰਿਆ ਵਾਕੰਸ਼ ਬਾਰੇ ਐਕਸਪਲੇਨ ਕਰ ਦਿਓ। ਹੁਣ ਦੇਖਦੇ ਹਾਂ ਕਿਰਿਆ ਵਾਕੰਸ਼ ਦੀ ਬਣਤਰ ਕਿਵੇਂ ਦੀ ਹੁੰਦੀ ਹੈ। ਹਰ ਪ੍ਰਕਾਰ ਦੇ ਵਾਕਾਂ ਵਿੱਚ, ਭਾਵੇਂ ਹਾਂ ਵਾਚੀ ਹੋਵੇ, ਨਾ ਵਾਚੀ ਹੋਵੇ, ਸਧਾਰਨ ਵਾਕ ਹੋਵੇ, ਸੰਯੁਕਤ ਹੋਵੇ, ਠੀਕ ਆ, ਵਾਲੇ ਵਾਕਾਂ ਦੇ ਵਿੱਚ ਕਿਰਿਆ ਵਾਕੰਸ਼ ਦੀਆਂ ਬਣਤਰਾਂ ਇੱਕੋ ਜਿਹੀਆਂ ਹੀ ਹੁੰਦੀਆਂ ਹਨ, ਠੀਕ ਆ। ਤਾਂ ਸਾਰੇ ਵਾਕਾਂ ਦੇ ਵਿੱਚ ਕਿਰਿਆ ਵਾਕੰਸ਼ਾਂ ਦੀਆਂ ਕਿਸਮਾਂ ਇੱਕੋ ਜਿਹੀਆਂ ਹੁੰਦੀਆਂ ਹਨ। ਕਈ ਵਾਰੀ ਇੱਕ ਵਾ ਇੱਕ ਵਾਕ ਵਿੱਚ ਪੰਜ ਜਾਂ ਛੇ ਤਰ੍ਹਾਂ ਦੇ ਕਿਰਿਆ ਵਾਕੰਸ਼ ਵਰਤੇ ਜਾ ਸਕਦੇ। ਕਰਦੇ ਕਿਰਿਆ ਵਾਕੰਸ਼ ਨੂੰ ਕਿੰਨੇ ਪ੍ਰਕਾਰ ਹੁੰਦੇ ਜਾਂ ਇਹਦੀ ਕਿਸਮਾਂ ਜਾਂ ਵਰਗ ਕਿੰਨੇ ਹੁੰਦੇ? ਕਿਰਿਆ ਵਾਕੰਸ਼ ਦੇ ਦੋ ਪ੍ਰਕਾਰ ਹੁੰਦੇ ਹਨ ਜਾਂ ਦੋ ਕਿਸਮਾਂ ਜਾਂ ਵਰਗ ਕਹਿ ਸਕਦੇ ਹਾਂ। ਪਹਿਲੀ ਆ ਜਾਂਦੀ ਹੈ ਕਿ ਅਕਾਲਕੀ ਸੀਮਾ ਰਹਿਤ ਕਿਰਿਆ ਵਾਕੰਸ਼ ਤੇ ਦੂਸਰਾ ਆ ਜਾਂਦਾ ਹੈਗਾ ਕਾਲਕੀ ਸੀਮਾ ਬੱਧ ਕਿਰਿਆ ਵਾਕੰਸ਼, ਠੀਕ ਆ। ਕੀ ਨੂੰ ਆਪਾਂ ਅਕਾਲਕ ਵੀ ਕਿਹਾ ਜਾਂਦਾ ਹੈਗਾ ਤੇ ਕਾਲਕ ਨੂੰ ਕਾਲਕ ਵੀ ਕਿਹਾ ਜਾਂਦਾ ਹੈਗਾ, ਠੀਕ ਆ। ਤੇ ਕਈ ਵਾਰੀ ਕਾਲਕੀ ਲਿਖਿਆ ਮਿਲੂਗਾ ਤੁਹਾਨੂੰ, ਤੇ ਇੱਥੇ ਉਲਝਣਾ ਨਹੀਂ। ਹੁਣ ਵਨ ਬਾਈ ਵਨ ਕਰਕੇ ਇਹਨਾਂ ਨੂੰ ਅੱਗੇ ਪੜ੍ਹਦੇ ਹਾਂ ਕੀ ਹੁੰਦਾ ਹੈ। ਫਸਟ ਆ ਜਾਂਦਾ ਹੈਗਾ ਅਕਾਲਕੀ ਕਿਰਿਆ ਵਾਕੰਸ਼। ਅਕਾਲਕੀ ਕਿਰਿਆ ਵਾਕੰਸ਼ ਵਿੱਚ ਅਮਿੱਤ ਕਿਰਿਆ ਰੂਪ ਹੀ ਆ ਸਕਦੇ ਹਨ, ਠੀਕ ਆ। ਤਾਂ ਜਿਹੜੇ ਕਿਰਿਆ ਦੇ ਨਾਲ ਸ਼ਬਦ ਲੱਗ ਜਾਂਦੇ ਹਨ, ਠੀਕ ਆ, ਉਹ ਅਮਿੱਤ ਕਿਰਿਆ ਬਣਾ ਦਿੰਦੇ ਹਨ। ਤਾਂ ਕਈ ਵਾਰੀ ਕੁਝ ਸ਼ਬਦ ਹੁੰਦੇ ਹਨ ਜਿਹੜੇ ਕਿਰਿਆ ਦੇ ਨਾਲ ਲੱਗ ਜਾਂਦੇ ਹਨ ਤੇ ਕਿਰਿਆ ਦਾ ਰੂਪ ਹੀ ਬਦਲ ਦਿੰਦੇ ਹਨ, ਠੀਕ ਆ, ਜਿਨ੍ਹਾਂ ਦੀ ਗਿਣਤੀ ਸੱਤ ਹੈ। ਤਾਂ ਅਕਾਲਕੀ ਕਿਰਿਆ ਵਿੱਚ ਜਿਹੜੇ ਅਮਿੱਤ ਕਿਰਿਆ ਵਾਕ ਰੂਪ ਹੁੰਦੇ ਹਨ, ਇਹਨਾਂ ਦੀ ਗਿਣਤੀ ਸੱਤ ਹੈ। ਇਹਨਾਂ ਰੂਪਾਂ ਵਿੱਚ ਕਿਰਿਆ ਧਾਤੂ ਨਾਲ ਕੇਵਲ ਹੇਠ ਲੱਗੇ ਪਿਛੇਤਰ ਜੁੜਦੇ ਹਨ, ਠੀਕ ਆ। ਜਿਵੇਂ ਦੀਆਂ ਜੁੜ ਸਕਦਾ ਹੈਗਾ, ਠੀਕ ਆ, ਈਆਂ ਜੁੜ ਸਕਦਾ ਹੈਗਾ, ਦੋ, ਨੌ, ਕੇ, ਨੌ, ਕੱਲਾ ਨ ਤੇ ਨਾਣਾ, ਠੀਕ ਆ। ਇਹਨਾਂ ਸ਼ਬਦਾਂ ਦੀ ਵਰਤੋਂ ਹੋ ਸਕਦੀ ਹੈ, ਠੀਕ ਹੈ। ਜਿਵੇਂ ਜਾਣਾ, ਖਾਣਾ, ਲਿਆਂਦੀਆਂ, ਸੁਣਦਿਆਂ, ਲਿਖਦਿਆਂ, ਠੀਕ ਆ। ਤਾਂ ਸਿੰਪਲ ਜਿਹੜਾ ਧਾਤੂ ਸ਼ਬਦ ਹੁੰਦਾ, ਜਿਵੇਂ ਲਿਖ ਇੱਕ ਸਿੰਪਲ ਧਾਤੂ ਆ, ਤਾਂ ਕਈ ਵਾਰੀ ਆਪਾਂ ਕਿਰਿਆ ਦੇ ਵਿੱਚ ਉਸਨੂੰ ਵਰਤਦੇ ਹਾਂ ਤਾਂ ਲਿਖਦਿਆਂ ਵਰਤ ਸਕਦੇ ਹਾਂ, ਠੀਕ ਆ। ਤਾਂ ਉਹਦੇ ਨਾਲ ਲੱਗ ਕੇ ਇਹ ਸਾਰੇ ਅਲੱਗ ਕਿਰਿਆ ਬਣਾ ਦਿੰਦੇ ਹਨ। ਤਾਂ ਇਹ ਸਾਰੀਆਂ ਜਿਹੜੇ ਵਾਕੰਸ਼ ਆ ਜਾਂਦੇ ਹਨ, ਉਹ ਅਕਾਲਕੀ ਕਿਰਿਆ ਵਾਕੰਸ਼ ਦੇ ਰੂਪ ਵਿੱਚ ਆਉਂਦੇ ਹਨ।
ਕੋਈ ਵੀ ਸੀਮਾ ਰਹਿਤ ਕਿਰਿਆ ਵਾਕੰਸ਼ ਆਪਣੇ ਵਿੱਚ ਸੁਤੰਤਰ ਉਪਵਾਕ ਸਿਰਜਣ ਦੀ ਸਮਰੱਥਾ ਨਹੀਂ ਰੱਖਦਾ, ਠੀਕ ਆ। ਤੇ ਜਿਹੜੇ ਇਹਨਾਂ ਵਿੱਚ ਅਕਾਲਕੀ ਕਿਰਿਆ ਵਾਕੰਸ਼ ਹੁੰਦੇ ਹਨ, ਇਹਨਾਂ ਵਿੱਚ ਜਿਹੜੇ ਵਾਕ ਵਰਤੇ ਜਾਂਦੇ ਹਨ, ਉਹਨਾਂ ਦੇ ਵਿੱਚ ਉਪਵਾਕ ਸਿਰਜਣ ਦੀ ਸਮਰੱਥਾ ਨਹੀਂ ਹੁੰਦੀ, ਭਾਵ ਉਹ ਸੁਤੰਤਰ ਨਹੀਂ ਵਿਚਰ ਸਕਦੇ, ਉਹ ਕਿਸੇ ਦੇ ਅਧੀਨ ਆਉਂਦੇ ਹਨ। ਜਿਵੇਂ ਮੈਂ ਸਕੂਲੋਂ ਘਰ ਜਾ ਕੇ ਸਾਰਾ ਕੰਮ ਮੁਕਾਇਆ, ਠੀਕ ਆ। ਤਾਂ ਜਿਹੜਾ ਮੁਕਾਇਆ ਆ ਗਿਆ, ਇਹ ਕਿਰਿਆ ਵਾਕੰਸ਼ ਵਿੱਚ ਆ ਜਾਂਦਾ ਹੈਗਾ ਤੇ ਆਪਣੇ ਆਪ ਵਿੱਚ ਇਹ ਸਾਰੇ ਸੁਤੰਤਰ ਉਪਵਾਕ ਨਹੀਂ ਬਣਾ ਸਕਦਾ, ਠੀਕ ਆ। ਤਾਂ ਜੇਕਰ ਆਪਾਂ ਇਹਦਾ ਸੁਤੰਤਰ ਉਪਵਾਕ ਵੀ ਬਣਾਈਏ ਤਾਂ ਇਹਦੇ ਵਿੱਚ ਕੁਐਸਚਨ ਪ੍ਰਗਟ ਹੁੰਦਾ। ਜਿਵੇਂ ਮੈਂ ਸਕੂਲੋਂ ਘਰ ਜਾ ਕੇ, ਤਾਂ ਇੰਨਾ ਵਾਕ ਬਣਾਈਏ, ਠੀਕ ਆ, ਤਾਂ ਇਹ ਕੀ ਹੋ ਜਾਂਦਾ ਕਿ ਇਹ ਅਧੂਰਾ ਹੋ ਜਾਂਦਾ। ਇਸ ਤੋਂ ਬਾਅਦ ਕੁਐਸਚਨ ਬਣਦਾ ਕੀ ਕੀਤਾ, ਸੋਚ ਕੇ, ਠੀਕ ਆ। ਜਾਂ ਸਾਰਾ ਕੰਮ ਮੁਕਾਇਆ ਤਾਂ ਕਾਹਦਾ ਮੁਕਾਇਆ, ਠੀਕ ਆ, ਇਹ ਵੀ ਕੁਐਸਚਨ ਬਣਦਾ। ਤਾਂ ਕਰਕੇ ਇਸ ਵਿੱਚ ਕੋਈ ਵੀ ਸੁਤੰਤਰ ਉਪਵਾਕ ਨਹੀਂ ਬਣ ਸਕਦਾ। ਇਹ ਹੈਗਾ ਅਕਾਲਕੀ ਕਿਰਿਆ ਵਾਕੰਸ਼। ਨੈਕਸਟ ਆਉਂਦਾ ਹੈਗਾ ਕਾਲਕੀ ਕਿਰਿਆ ਵਾਕੰਸ਼। ਕਾਲਕੀ ਕਿਰਿਆ ਵਾਕੰਸ਼ ਦੀ ਬਣਤਰ ਵਿੱਚ ਘੱਟੋ ਘੱਟ ਇੱਕ ਪੂਰਨ ਕਿਰਿਆ ਜ਼ਰੂਰ ਹੁੰਦੀ ਹੈ, ਠੀਕ ਹੈ। ਜਿਹੜਾ ਕਾਲਕੀ ਕਿਰਿਆ ਵਾਕੰਸ਼ ਵਿੱਚ ਵਾਕ ਵਰਤਿਆ ਜਾਂਦਾ ਹੈਗਾ, ਉਹਦੇ ਵਿੱਚ ਇੱਕ ਪੂਰਨ ਕਿਰਿਆ ਜ਼ਰੂਰ ਹੁੰਦੀ ਹੈ, ਜਿਹੜੀ ਸੰਪੂਰਨ ਹੁੰਦੀ ਆ। ਅਜਿਹਾ ਕਿਰਿਆ ਵਾਕੰਸ਼ ਆਮ ਕਰਕੇ ਉਪਵਾਕ ਦੇ ਅੰਤ ਵਿੱਚ ਆਉਂਦਾ ਹੈ, ਠੀਕ ਆ। ਤੇ ਜਿਹੜਾ ਵਾਕ ਵਰਤਿਆ ਜਾਂਦਾ ਹੈਗਾ, ਉਪਵਾਕ ਵਰਤੇ ਜਾਂਦੇ ਹਨ, ਉਹਦੇ ਅੰਤ ਵਿੱਚ ਕਾਲਕੀ ਕਿਰਿਆ ਵਾਕੰਸ਼ ਹੁੰਦਾ। ਇਸ ਵਿੱਚ ਸੁਤੰਤਰ ਉਪਵਾਕ ਜਾਂ ਸਧਾਰਨ ਵਾਕ ਸਿਰਜਣ ਦੀ ਸਮਰੱਥਾ ਹੁੰਦੀ ਹੈ। ਤਾਂ ਕਾਲਕੀ ਦੇ ਵਿੱਚ ਹੁੰਦੀ ਹੈ, ਅਕਾਲਕੀ ਦੇ ਵਿੱਚ ਸੁਤੰਤਰ ਵਿਚਰਨ ਦੀ ਸਮਰੱਥਾ ਨਹੀਂ ਹੁੰਦੀ। ਨੈਕਸਟ ਦੇਖਦੇ ਹਾਂ, ਅਕਾਲਕੀ ਕਿਰਿਆ ਵਾਕੰਸ਼ ਵਿੱਚ ਕਰਤਰੀ ਤੇ ਕਰਮਣੀ ਕਿਰਿਆ ਰੂਪ ਹੀ ਦੀ ਤਰਤੀਬ ਜਿਹੜੀ ਆ ਇਸ ਤਰ੍ਹਾਂ ਹੈਗੀ ਆ, ਠੀਕ ਆ। ਤਾਂ ਕਾਲਕੀ ਜਿਹੜੀ ਕਿਰਿਆ ਵਾਕੰਸ਼ ਹੈਗਾ, ਉਹਦੇ ਵਿੱਚ ਜਿਹੜੀ ਕਿਰਿਆ ਆਉਂਦੀਆਂ ਹਨ ਕਰਤਰੀ ਤੇ ਕਰਮਣੀ ਦੇ ਆਧਾਰ ਤੇ, ਠੀਕ ਆ, ਤਾਂ ਉਹਨਾਂ ਦੀ ਤਰਤੀਬ ਇਸ ਤਰ੍ਹਾਂ ਹੁੰਦੀ ਆ। ਪਹਿਲੀ ਆ ਜਾਂਦੀ ਆ ਮੁੱਖ ਕਿਰਿਆ, ਇਸ ਤੋਂ ਬਾਅਦ ਆ ਜਾਂਦੀ ਆ ਸੰਚਾਲਕ ਕਿਰਿਆ। ਸੰਚਾਲਕ ਵਿੱਚ ਕਿਹੜੀਆਂ-ਕਿਹੜੀਆਂ ਆ ਸਕਦੀਆਂ? ਮੁੱਢਲੀ ਸੰਚਾਲਕ ਆ ਸਕਦੀ ਹੈਗੀ ਆ, ਗਤੀਵਾਚਕ ਸੰਚਾਲਕ ਆ ਸਕਦੀ ਹੈਗੀ ਆ, ਸੁਭਾਵਕ ਸੰਚਾਲਕ ਆ ਸਕਦੀ ਆ, ਠੀਕ ਆ। ਜਾਂ ਇਹ ਤਿੰਨੇ ਜੇਕਰ ਹੋਣ ਤਾਂ ਇਸ ਪਹਿਲਾਂ ਮੁੱਢਲੀ ਹੋਵੇਗੀ, ਫਿਰ ਗਤੀਵਾਚਕ ਤੇ ਫਿਰ ਸੁਭਾਵਿਕ, ਠੀਕ ਆ। ਤਾਂ ਇਸੇ ਕ੍ਰਮ ਵਿੱਚ ਆਉਂਦੀਆਂ ਹਨ। ਤੇ ਐਂਡ ਤੇ ਕੀ ਆ ਜਾਂਦੀ ਆ? ਸਹਾਇਕ ਕਿਰਿਆ, ਠੀਕ ਆ। ਤਾਂ ਕਾਲਕੀ ਵਾਕੰਸ਼ ਦੇ ਵਿੱਚ ਕੀ ਹੁੰਦਾ ਹੈਗਾ? ਇਹਦੇ ਵਿੱਚ ਸੁਤੰਤਰ ਵਿਚਰਨ ਦੀ ਸਮਰੱਥਾ ਹੁੰਦੀ ਆ, ਪੂਰਨ ਕਿਰਿਆ ਜ਼ਰੂਰ ਹੁੰਦੀ ਹੈ, ਠੀਕ ਆ। ਤੇ ਇਹਦਾ ਇੱਕ ਇਹ ਤਰਤੀਬ ਯਾਦ ਕਰ ਲਿਓ ਤੇ ਪੇਪਰ ਦੇ ਵਿੱਚ ਜ਼ਰੂਰ ਲਿਖ ਕੇ ਆਉਣੀ ਹੈ ਜੇਕਰ ਇਹ ਕੁਐਸਚਨ ਆਉਂਦਾ ਹੈਗਾ।
ਤਾਂ ਅਕਾਲਕੀ ਤੇ ਕਾਲਕੀ ਜਾਂ ਕਿਰਿਆ ਵਾਕੰਸ਼, ਇਹਨਾਂ ਦੇ ਵਿੱਚ ਤੁਹਾਨੂੰ ਸ਼ਾਰਟ ਕੁਐਸਚਨ ਵੀ ਬਣ ਸਕਦਾ ਹੈਗਾ, ਠੀਕ ਹੈ। ਤੇ ਨਾਂਵ ਵਾਕੰਸ਼ ਕੀ ਹੈ, ਨਾਂਵ ਵਾਕੰਸ਼ ਦੀ ਬਣਤਰ ਵਿਧੀ ਕੀ ਹੈ, ਇਹਨਾਂ ਵਿੱਚ ਵੀ ਸ਼ਾਰਟ ਕੁਐਸਚਨ ਬਣ ਸਕਦਾ ਹੈ, ਠੀਕ ਹੈ। ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਪੜ੍ਹ ਲਿਓ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਜਾਂ ਕੋਈ ਵੀ ਕੁਐਸਚਨ ਹੋਵੇ ਤਾਂ ਕਮੈਂਟ ਕਰ ਦਿਓ, ਠੀਕ ਹੈ। ਤਾਂ ਜਿਨ੍ਹਾਂ ਸਟੂਡੈਂਟਾਂ ਨੇ ਚੈਨਲ ਦੇ ਉੱਤੇ ਬਾਕੀ ਪਲੇਲਿਸਟਾਂ ਨਹੀਂ ਦੇਖੀਆਂ, ਹਿਸਟਰੀ ਦੀ, ਕੰਪਿਊਟਰ ਦੀ, ਪੋਲੀਟੀਕਲ ਦੀ ਜਾਂ ਹੋਰ ਕਈ ਸਬਜੈਕਟਾਂ ਦੀ, ਤਾਂ ਜਾ ਕੇ ਉਹ ਵੀ ਚੈੱਕ ਆਊਟ ਕਰ ਲਿਓ। ਚੈਨਲ ਨੂੰ ਵੱਧ ਤੋਂ ਵੱਧ ਜਾਣੇ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।